ਕੰਮ ਹੋ ਜਾਏ। ਇਹ ਵੀਰ ਕਹਿੰਦਾ ਵੀ ਹਾਲੇ ਘੁਬਾਏ 'ਚ ਕੁਝ ਹੋਇਆ ਹੀ ਨਹੀਂ, ਫਿਰ ਬਾਈ ਹੋ ਵੀ ਨਹੀਂ ਸਕਦਾ। ਮੇਰੀ ਗੱਲ ਸੁਣ ਲੈ।
ਡਾਕਟਰ ਅਹਿਲਕਾਰ ਜਦੋਂ ਦੇ ਬਣੇ ਨੇ ਵੀ ਉਦੋਂ ਦਾ ਵਿਕਾਸ ਹੋਣ ਲੱਗ ਪਏ ਵੀ 70 ਸਾਲ ਹੋ ਗਏ ਨੇ ਵੀ।
ਹੁਣ ਪਹਿਲਾਂ ਮੇਰੀ ਗੱਲ ਕੜਚ ਨਿਕਲੀ ਜਾਵੇ, ਸਹੀ ਹੈ। ਫਿਰ ਆ ਗਏ ਸਿਵਿਆਂ ਦੀ ਵਾਰੀ। ਓਏ ਹੋਏ, ਏਡੇ ਤਗੜੇ ਸਿਵੇ ਤੁਹਾਡੇ ਪਿੰਡ ਦੇ, ਮੁਰਦਾ ਭੱਜ ਕੇ ਬਾਹਰ ਨੂੰ ਆ ਜਾਵੇ, ਮੈਂ ਤਾਂ ਨਹੀਂ ਇੱਥੇ ਸੜਨਾ, ਹੋਰ ਮੈਨੂੰ ਜਿੱਥੇ ਮਰਜ਼ੀ ਸੜ।
ਹਾਂ ਨਹੀਂ ਸਭ
ਐਵੇਂ ਹੀ ਹੁੰਦਾ।
ਬਿਲਕੁਲ ਜੀ।
ਅੱਜ ਵੇਖ ਕੇ ਆਇਆ ਸ਼ੈੱਡ ਛੁੱਡਾ ਇਸ ਮੁੰਡਿਆਂ ਨੂੰ ਤਾੜੀ ਮਾਰੋ ਵੀ ਘੱਟੋ ਘੱਟ। ਅੰਦਰ ਵੜ ਕੇ ਤਾਂ ਹਾਲੇ ਵੀ ਉਹੀ ਕੋੜ ਹੈ, ਸਹੀ ਹੈ ਨਾ? ਨਹੀਂ ਬੰਦਾ ਹੋਰ ਨਹੀਂ ਤਾਂ ਪਿੰਡ ਦੇ ਸਿਵੇ ਤਾਂ ਠੀਕ ਹੀ ਰੱਖਦਾ ਯਾਰ, ਕਦੇ ਨਾ ਕਦੇ ਤਾਂ ਉੱਥੇ ਜਾਣਾ ਹੀ ਹੈ। ਸਹੀ ਹੈ ਕਿ ਗਲਤ ਹੈ? ਪਰ ਚਲੋ ਕੋਈ ਗੱਲ ਨਹੀਂ, ਇਹ ਵੀ ਤੁਹਾਡੀ ਕਿਸਮਤ 'ਚ ਲਿਖਿਆ ਹੈ ਵੀ ਪੁੰਨ ਵਾਲਾ ਕੰਮ ਤੁਸੀਂ ਖੱਟਣਾ। ਬਾਈ ਬਾਅਦ ਚ ਪੜ੍ਹ ਲਿਆ, 2 ਮਿੰਟ ਰੁਕ ਜਾਓ ਯਾਰ, ਐ ਨਾ ਕਰੋ। ਉਸ ਤੋਂ ਬਾਅਦ ਤੁਹਾਡੀ ਸੜਕ ਵਾਲੇ ਪੈਸੇ ਪਾਤੇ, ਪਰ ਉਹ ਜਿਹੜੀ ਪਾਣੀ ਵਾਲੀ ਪਾਈਪ ਪਈ ਉਹਨਾਂ ਨੇ ਤੋੜਤੀ ਸੀ ਜ਼ਿਆਦਾ ਸਾਈਡ ਤੋਂ। ਹੁਣ ਉਹ ਵੀ ਨਾਲ ਪੈਸੇ ਦੇਣਗੇ, ਤਾਂ ਮੈਂ ਸ਼ੁਰੂ ਨਹੀਂ ਕਰਾਈ, ਥੋੜੇ ਕੁ ਦਿਨ ਦੀ ਤਕਲੀਫ ਹੈ, 15-20 ਦਿਨ ਦੀ ਹੋਰ। ਸਾਰੀ ਸੜਕ ਘੁਬਾਏ ਪਿੰਡ ਤੋਂ ਸ਼ੁਰੂ ਹੋ ਕੇ ਟਿਲ ਟਾਹਲੀ ਵਾਲੇ ਮੋੜ ਤੱਕ ਐ ਟਿੱਚ ਪਰਲੇ ਪਾਸੇ ਨਹੀਂ ਮੈਂ ਜਾਣਾ, ਮੇਰੀ ਗੱਲ ਸੁਣ ਲਓ। ਉਹ ਆਪਣਾ ਜਵਾਬ ਜੇ ਕੱਲ ਨੂੰ ਕੋਈ ਗੁੱਸਾ ਗਿਲਾ ਕਰ ਲੇ, ਸਹੀ ਹੈ ਨਾ? ਉਹ ਐਮਪੀ ਸਾਹਿਬ ਕੋਲ ਮਾਲ ਵਾਧੂ, ਉਹਨੂੰ ਕਹਾ ਦੇ ਆਪੇ ਲਾ ਲੈ, ਮੈਂ ਤਾਂ ਚੁਆਨੀ ਲਾਉਣੀ ਨਹੀਂ ਵੀ ਜਿੰਨਾ ਚਿਰ ਮੈਂ ਐਮਐਲਏ, ਗੁੱਸਾ ਕਰੇ ਭਾਵੇਂ ਰੁੱਸਦਾ ਰੁੱਸ ਜੇ,
ਗੁੱਸਾ ਨਹੀਂ ਉਹਦੇ ਤੈਨੂੰ ਜਿੰਨਾ ਵੋਟਾਂ ਪਈਆਂ ਨਹੀਂ ਕਰਦੇ।
ਨਹੀਂ ਭਾਵੇਂ ਵੋਟ ਪਾਈ ਭਾਵੇਂ ਨਹੀਂ, ਪਰ ਮੈਂ ਉਧਰ ਜਾਣਾ ਨਹੀਂਗਾ।
ਸੇਵਾ ਤਾਂ ਕੋੜ ਉਹ ਜਿਹੜਾ ਹੁਣ ਉਹ ਖਾ ਗਿਆ।
ਨਹੀਂ, ਉਹ ਆਪਣੇ
ਉਹ ਸਿਵੇਂ ਵਾਲਾ ਮੈਂ ਦਿੱਤਾ, ਕੱਢ ਤੂੰ ਪਰਵਾਹ ਨਾ ਕਰ, ਸਾਰਾ ਕੱਢ ਦੂੰ।
ਉਹ ਐਮਐਲਏ ਸਾਹਿਬ, ਜਿਹੜੀ ਸ਼ਮਸ਼ਾਨ ਘਾਟ ਨੂੰ ਸੜਕ
ਆਈ ਕਰ ਮੇਰੀ ਗੱਲ ਸੁਣ, ਮੇਰੀ ਇੱਕ ਅਰਜ਼ੀ ਕਰ ਦੇ।
ਹਾਂ,
ਜਾਂਦੀ, ਉਹਦਾ ਬਹੁਤ ਮਾੜਾ ਹਾਲ ਹੈ ਜੀ।
ਮੈਂ ਖੜਾ ਛਾਤੀ ਆ ਸਾਰੀ ਜਨਤਾ ਦੇ ਵਿੱਚ, ਤੂੰ ਅਰਜ਼ੀ ਕਰ ਦੇ।
ਉਹਨਾਂ ਕੁ ਤਾਂ ਕਰਵਾਓ।
ਕੀ ਕਰਾਂ?
ਮੈਂ ਜਿਹੜੀ ਅਰਜ਼ੀ ਤੇਰੇ ਕੋ ਆਈ ਹੋਈ ਉਹ ਮੇਰੀ ਇਕੱਲੇ ਦੀ।
ਕੱਢ ਦੇਣੇ, ਕੱਢ ਦੇਣੇ, ਉਹ ਵੀ ਕੱਢ ਦੇਣੇ। ਇੱਕ ਵਾਰੀ ਆ ਪਹਿਲਾਂ ਕਰ ਲਈ, ਫਿਰ ਉਹ ਵੀ ਕਰਦੇ। ਬਹਿ ਜਾਓ ਤੁਮ।
ਕੁਰਬਾਨੀ ਹੋ ਜਾ ਉਸ ਕੰਮ ਤੇ।
ਫਿਰ ਉਸ ਤੋਂ ਬਾਅਦ 10 ਲੱਖ ਦੀਆਂ ਸੋਲਰ ਲਾਈਟਾਂ ਦਿੱਤੀਆਂ, ਨਿਕਾਸੀ ਨਾਲੇ ਲਈ 4,75,000 ਰੁਪਏ ਦਿੱਤਾ, ਸ਼ਮਸ਼ਾਨ ਘਾਟ ਲਈ 3,48,000 ਰੁਪਏ ਦਿੱਤਾ, ਪੀਣ ਵਾਲੇ ਪਾਣੀ ਦੇ ਬੋਰ 2,62,000 ਦੇ ਦਿੱਤੇ, ਬਾਥਰੂਮ ਦੀ ਨਿਕਾਸੀ ਵਾਸਤੇ 2.5 ਲੱਖ ਦਿੱਤਾ, ਕਮਿਊਨਿਟੀ ਹਾਲ ਦੀ ਮੁਰੰਮਤ ਵਾਸਤੇ 2 ਲੱਖ ਰੁਪਏ ਦਿੱਤਾ, ਬੱਸ ਸਟੈਂਡ ਦੀ ਉਸਾਰੀ ਵਾਸਤੇ 2,32,000 ਦਿੱਤਾ। ਨਵਾਂ ਬੱਸ ਸਟੈਂਡ ਬਣਾਉਣਾ ਟੌਪ ਦਾ, ਆਪਾਂ ਹੋਰ ਲੈ ਲਿਆ ਜੇ, ਵੱਡਾ ਬਣਾਓ ਮਾੜਾ, ਕੋਈ ਗੱਲ। ਫਿਰ ਲਾਇਬ੍ਰੇਰੀ ਦੇ ਉਦਘਾਟਨ ਜੀ ਦਾ ਅੱਜ ਕਰਨੇ 15 ਲੱਖ ਨਾਲੇ ਤਿਆਰ ਜੀ, ਤੇ ਸਾਡੇ ਜਵਾਕ ਪੜ੍ਹ ਲਿਖ ਕੇ ਆਦੇ ਪੈਰਾਂ ਤੇ ਖੜੇ ਹੋਣਗੇ। ਠੀਕ ਹੈ ਜੀ। ਵਾਲੀਬਾਲ
ਲਾਇਬ੍ਰੇਰੀ ਬਹੁਤ ਸੋਹਣੀ ਬਣਾਈ ਜੀ।
ਵਾਲੀਬਾਲ ਪਾਸ ਕਰਾਤਾ 4,99,000 ਦਾ, ਛੇਤੀ ਛੇਤੀ ਬਣਾ ਲਓ, ਫਿਰ ਇਹਨਾਂ ਕੋਈ ਹੋਰ ਲੈ ਜਾਓ ਤੁਹਾਡਾ ਸਮਾਨ ਚੱਕ ਕੇ। ਉਸ ਤੋਂ ਬਾਅਦ ਆ ਗਈ ਚੱਕ ਘੁਬਾਏ ਦੀ ਵਾਰੀ। ਪ੍ਰਾਇਮਰੀ ਸਕੂਲ 'ਚ 3 ਲੱਖ ਦਾ ਫਰਨੀਚਰ ਦਿੱਤਾ, ਚੱਕ ਘੁਬਾਏ 'ਚ 2,25,000 ਦੀ ਫਿਰਨੀ ਦੇ ਛੱਪੜ ਤੱਕ ਦਿੱਤੇ, ਛੱਪੜ ਤੋਂ ਲੈ ਕੇ ਸੀਵਰੇਜ ਦੀ ਪਾਈਪ 15 ਲੱਖ ਰੁਪਏ ਪਾਇਆ ਸੀ। ਇਹ ਟੋਟਲ ਹੋ ਗਿਆ 20,25,000 ਰੁਪਇਆ। ਕਿਚਨ ਸ਼ੈੱਡ ਦਾ ਉਦਘਾਟਨ ਅੱਜ ਕਰਕੇ ਆ 4,85,000 ਰੁਪਏ ਦਾ ਤਕਰੀਬਨ ਲਾ ਲਓ। 20 ਤੇ 20 40 ਤੇ 7 47, 47 ਤੇ 20 ਕਿੰਨਾ ਹੋ ਗਿਆ? ਮੈਨੂੰ ਘਟਾਓ ਜੀ, ਘਾਟਾ ਦੇ ਜੋੜ ਘਟਾਓ।
67 ਲੱਖ।
67 ਲੱਖ ਰੁਪਇਆ ਹੋ ਗਿਆ ਤੁਹਾਡੇ ਸਾਹਮਣੇ, ਦੋ ਪਿੰਡਾਂ ਨੂੰ ਹੁਣ ਦੇ ਕੇ ਚੱਲਿਆ। ਬਾਕੀ ਤਾਂ ਬਾਈ ਹੁਣ ਤਕੜੇ ਤੁਹਾਨੂੰ ਹੀ ਹੋਣਾ ਪੈਣਾ। ਆ ਜਿਹੜੇ ਨਵੇਂ ਕਾਗਜ਼ ਆਏ ਅੱਜ ਦਿੱਤੇ ਐ, ਬੱਸ ਸਟੈਂਡ ਤੋਂ ਲੈ ਕੇ ਘੁਬਾਏ ਦੀ ਫਿਰਨੀ ਹੋ ਗਈ। ਗੰਦੇ ਪਾਣੀ ਵਾਲਾ ਛੱਪੜ ਪੱਕਾ ਕੀਤਾ ਜਾਵੇ। ਕਮਾਲ ਹੋ ਗਈ ਡਾਕਟਰ, ਤੁਬਕਾ ਪਾਣੀ ਆਣੀ ਉਹਨੂੰ ਮੈਂ ਪੱਕਾ ਕਰੀ ਮੈਂ ਕਮਾਲ ਐ ਨਾ ਕਰੀ।
ਪੱਕਾ ਕਰਾਂ ਪਾਣੀ।
ਮੈਂ ਤਾਂ ਹਲੇ ਪਰਸੋਂ ਏਡੀ ਸਾਰੇ ਮੀਟਿੰਗ ਕੀਤੀ, ਮੈਂ ਕਿਹਾ ਇੱਕ ਝੀਲ ਬਣਾਉਣੀ ਹੈ ਘੁਬਾਏ ਪਿੰਡ 'ਚ।
ਬਣਾ ਦੋ ਜੀਰ ਬਣਾ।
ਉਹ ਅਗਾਂਹ ਗਿਆ ਤੇ ਪਾਣੀ ਕੋਈ ਬਣਾਵਾਂ ਕਿੱਥੇ, ਕਮਾਲ ਹੋ ਗਈ ਯਾਰ।
ਪਾਣੀ ਸਵੇਰੇ ਤੱਕ ਵਾਧੂ ਕਰ ਦੇਣੇ।
ਹੈਂ ਸਹੀ ਹੈ ਭਾਈ, ਲਿਸਟ 'ਚ ਵੇਖ ਲਓ ਭਾਵੇਂ।
ਮੋਟਰ ਬੰਦ ਤੇ ਪਾਣੀ, ਮੋਟਰ ਬੰਦ ਤੇ ਪਾਣੀ ਵਾਧੂ।
ਹੁਣ ਮੈਂ ਜਾਣਾ ਪਰਾਂ ਟਾਹਲੀ ਦੇ ਚੱਕ ਬਦੀਜੇ, ਉਹਨਾਂ ਦਾ ਬਾਹ ਮਾਲ ਪਿਆ ਪਾਣੀ ਵਾਹ, ਉਹਨਾਂ ਦਾ ਛੱਪੜ ਵੀ ਤਕੜਾ ਉਹਨਾਂ ਦਾ, ਉਧਰ ਬਣਾਉਣੇ ਆ।
ਨਹੀਂ ਨਹੀਂ,
ਨਹੀਂ ਨਹੀਂ, ਤੁਹਾਨੂੰ ਹੋਰ ਚੀਜ਼ ਦਿੰਦੇ ਆ ਇੱਥੇ ਡਾਕਟਰ ਸਾਹਿਬ, ਕਮਾਲ ਹੋ ਗਈ, ਲੋਕ ਗੰਦ 'ਚ ਨਿਕਲਦੇ ਆ ਤੁਹਾਡੇ ਸੁੱਕ।
ਨਹੀਂ ਜੀ, ਝੀਲ ਆਪਾਂ ਦੇ ਦਾਂਗੇ, ਇੱਥੇ ਹੀ ਬਣਾ ਦਾਂਗੇ।
ਨਹੀਂ ਨਹੀਂ, ਤੂੰ ਰਹਿਣ ਦੇ, ਮੈਂ ਨਹੀਂ ਬਣਾਉਂਦਾ ਚੀਜ਼ ਨਾ ਵੀਰੇ।
ਉਹ ਨਹੀਂ, ਪਾਣੀ ਰਹਿਣ ਦਿਆਂਗੇ ਪਾਣੀ।
ਮੋਟਰ ਅੱਜ ਦਿਨ ਬੰਦ ਕਰ ਦੇਣੇ, ਸਵੇਰੇ ਤੱਕ ਪਾਣੀ ਹੋ ਜਾਣਾ ਹੈ।
ਫਿਰ ਇਹ ਡਾਕਟਰ ਸਾਹਿਬ ਨੇ ਕਿਹਾ ਬਰਮਾ ਪੱਕੀਆਂ ਕਰਨੀਆਂ, ਤੁਸੀਂ ਨਿਸ਼ਾਨੀਆਂ ਲਾ ਦਿਓ, ਮੈਂ ਤੁਹਾਨੂੰ ਪਾਸ ਕਰਾ ਕੇ ਦੇ ਦਿਆਂ, ਸੜਕ ਦੇ ਨਾਲ ਲੋਕ ਟਾਇਲ ਲਵਾ ਲਓ, ਭਾਵੇਂ 5 ਫੁੱਟ ਲੱਗੇ ਭਾਵੇਂ 10 ਫੁੱਟ ਲੱਗੇ, ਠੀਕ ਹੈ ਜੀ, ਸੜਕਾਂ ਵੱਡੀਆਂ ਹੋ ਜਾਣਗੀਆਂ। ਫਿਰ ਤੁਹਾਡੀ ਮੰਗ ਸੀ ਵੀ ਅਸੀਂ ਖੀਵੇ ਜਾਂਦੇ ਹਾਂ, ਸੜਕ ਬੜੀ ਕੜਚ ਕੜਚ ਕਰਦੀ ਏ, ਸਾਰੀ ਨਵੀਂ ਬਣਾਤੀ, ਨਾਲੇ ਬਣਵਾਈ ਵੀ ਇਹਦੇ ਬੇਲੀ ਕੋਲੋਂ ਹੈ ਹਨਾ, ਠੇਕੇਦਾਰ ਹੋਈ ਸੀ ਨਾ।
ਬਣ ਗਈ ਜੀ। ਹਾਂਜੀ। ਹਾਂ ਜੀ।
ਫਿਰ ਇੱਕ ਕਮੈਂਟਰੀ ਵਾਲਾ ਪੈਲਸ ਦਿੱਤਾ ਜਾਵੇ। ਹੁਣ ਕੀ ਕਰਨਾ ਹੈ, ਜਗ੍ਹਾ ਕਿੱਥੇ ਗਈ
ਪੈਲਸ ਬਣਾਉਣਾ ਹੈ, ਜਗ੍ਹਾ ਹੈਗੀ ਸਾਡੇ ਕੋਲ। ਛੱਪੜ ਬੰਦ ਕੀਤੇ ਨੇ, ਕਿਹੜੇ ਛੱਪੜ ਬੰਦ ਕੀਤੇ ਨੇ? ਸਕਾਏ ਨੇ ਛੱਪੜ, 7 ਕਿੱਲੇ
ਇਸੇ ਗੱਲ ਹੀ ਸਿਖਾ।
ਨਾਲੇ ਝੀਲ ਉੱਤੇ।
ਯਾਰ, ਇਹ ਸੌਦਾ ਮਹਿੰਗਾ ਹੈ ਲੱਗਦਾ, ਕਮਾਇਆ ਚੱਲੀਏ ਟਾਈਮ ਨਾਲ।
ਛੱਪੜ ਸਕਾਏ ਨੇ।
ਉਹ ਇੱਕ ਵਾਰੀ ਪੜਾਸ ਕੱਢਦੇ ਟਾਈਮ ਹੋ ਗਿਆ ਜੀ।
ਫਿਰ ਬੱਸ ਸਟੈਂਡ ਦਾ ਨਵੀਂਕਰਨ ਆ ਗਿਆ, ਤੁਹਾਨੂੰ ਦੇਤੇ ਹੈ। ਨਹਿਰੀ ਖਾਲੇ ਜਿੰਦੇ ਜਿੰਦੇ ਖਾਲੇ ਬਣਨ ਵਾਲੇ ਨੇ, ਅੱਜ ਸਾਰਿਆਂ ਚ ਅਨਾਉਂਸ ਕਰਕੇ ਚੱਲਿਆ। ਬਹਿ ਕੇ ਆਰਾਮ ਨਾਲ ਪੂਰੇ ਮੋਗਾ, ਆਪਾਂ ਨੂੰ ਕੋਈ ਫਰਕ ਨਹੀਂ, ਭਾਵੇਂ ਕੋਈ ਅਕਾਲੀ ਭਾਵੇਂ ਕੋਈ ਕਾਂਗਰਸੀ ਹੈ, ਆਪਾਂ ਉਹਨਾਂ ਵਰਗੇ ਨਖੱਟੂ ਨਹੀਂ ਗੇ। ਸਾਰੇ ਮੋਗੇ ਦਾ ਬਣਾਓ, ਮੈਂ ਸਾਰੇ ਮੋਗੇ ਦੇ ਖਾਲਾ ਪਵਾ ਦੇਣਾ, ਕੋਹੜ ਹੀ ਕੱਢ ਦੇਣਾ ਸਾਰੀ ਜ਼ਿੰਦਗੀ ਦਾ ਤੁਹਾਡਾ 25-30 ਸਾਲ ਦਾ ਬਣਾ ਦੇਣਾ ਸਾਰਾ। ਸਟੇਡੀਅਮ ਦੀ ਚਾਰ ਦੀਵਾਰੀ ਬਿਲਕੁਲ ਜਾਇਜ਼ ਹੈ। ਯਾਦਗਾਰੀ ਗੇਟ ਹਰਕਿਸ਼ਨ ਅੰਕਲ ਦੇ ਨਾਂ ਤੇ ਬਣਾ ਦਿੰਦੇ ਆ।
ਹਾਂਜੀ, ਉਹ ਆਪਾਂ ਅੱਡੇ ਤੇ ਬਣਾਉਣਾ।
ਦੋ ਪਾਣੀ ਵਾਲੇ ਟੈਂਕਰ, ਇੱਕ ਦੇਊਂਗਾ ਪਹਿਲਾਂ, ਇੱਕ ਫਿਰ ਬਾਅਦ ਚ ਦੇ ਦਿਆਂਗੇ।
ਲਾਈ ਪਈ
ਸ਼ਮਸ਼ਾਨ ਘਾਟ ਵਾਸਤੇ ਭੱਠੀ ਉੱਥੇ ਲੱਗੀ ਏਡੀ ਸੋਹਣੀ ਭੱਠੀ,
ਇੱਕ ਹੋਰ ਉਹ ਲੱਗੀ ਹੋਈ ਹੈ।
ਇੱਕ ਹੋਰ ਲਾਣੀ ਹੈ, ਪਿੰਡ ਵੱਡਾ ਹੈ।
ਲੱਕੜ ਜ਼ਿਆਦਾ ਲੱਗਦੀ ਜਦੋਂ ਹੋ ਜਾਂਦਾ।
ਚਲੋ ਕੋਈ ਨਹੀਂ, ਇੱਕ ਹੋਰ ਦੇ ਦਿੰਦੇ। ਕ੍ਰਿਕਟ ਕਿੱਟ ਜਾਂ ਤਾਂ ਮੇਰੇ ਕੋਲ ਪਰਸੋਂ ਲੈ ਆ, ਜੇ ਨਹੀਂ ਫਿਰ ਮੈਂ ਜਿੱਦਣ ਆਇਆ ਉਦੋਂ ਤੁਹਾਨੂੰ ਪਿੰਡ 'ਚ ਦੇ ਜੂੰਗਾ।
ਤੁਸੀਂ ਅੱਜ ਆਏ ਬਸ।
ਅੱਜ ਹੁਣ ਵੀਰੇ ਪੈਕ ਹੁੰਦਾ ਪਿਆ ਸਮਾਨ, ਉੱਤੇ ਆਰਡਰ ਦਿੱਤਾ ਵਾ, ਉਹ ਹਲੇ ਬਸਤੇ ਸੀਂਦੇ ਪੈਣੇ, ਕੱਲ੍ਹ ਤੱਕ ਬਣ ਜਾਣਗੇ।
ਫੋਟੋ ਲੱਗਣ ਰਹਿ ਗਈ ਹੈ।
ਸਰਕਾਰੀ ਹਸਪਤਾਲ 'ਚ ਸਟਾਫ ਦੀ ਜ਼ਰੂਰਤ ਹੈ ਤੇ ਬੱਸ ਸਟੈਂਡ 'ਚ ਠੰਡੇ ਪਾਣੀ ਦੀ ਫਰਿੱਜ, ਬੱਸ ਸਟੈਂਡ ਬਣਾ ਦਿਓ, ਫਰਿੱਜ ਫੁੱਜ ਟਿਚ ਉਹਨੂੰ ਵੱਡਾ ਬਣਾ ਲਿਆ, ਥੋੜ੍ਹੇ ਪੈਸੇ ਹੋਰ ਦੇ ਦਿਆਂਗੇ, ਕੋਈ ਨਾ, ਆਪਣੇ ਕੋਲ 15 ਅਪ੍ਰੈਲ ਤੱਕ ਪੈਸੇ ਹੋਣੇ ਨੇ, ਠੀਕ ਹੈ ਜੀ।
ਠੀਕ ਹੈ।
ਬਾਕੀ ਕੋਈ ਕਮੀ ਮੁੰਡੇ ਤੋਂ ਰਹਿ ਗਈ ਹੋਵੇ ਤਾਂ ਮੈਂ ਉਹਦੇ ਵਾਸਤੇ ਮਾਫੀ ਮੰਗਦਾ, ਪਰ ਮੈਂ ਕੋਈ ਕਸਰ ਛੱਡੀ ਨਹੀਂ ਗੀ ਆਪਦੇ ਵੱਲੋਂ। ਅੱਛਾ ਬਹਿ ਜਾ, ਰਹਿ ਨਾ ਕਰੋ, ਬਹਿ ਜਾ। ਉਹ ਐਡਾ ਮੇਰੀ ਗੱਲ ਸੁਣ, ਚਿਕੜ ਪੁੰਡੀਆਂ ਕੱਢੀ ਜਾਂਦਾ ਤੂੰ, ਹਾਲੇ ਉੱਥੇ ਫਿਰਦਾ, ਹਾਲੇ ਕਮਾਲ ਹੋ ਗਈ। ਬਾਕੀ ਤੁਹਾਡਾ ਕੋਈ ਨਹੀਂ, ਕਿਤੇ ਨਹੀਂ ਜਾਂਦਾ, ਚਿੰਤਾ ਨਾ ਕਰੋ। ਇੱਕ ਵਾਲੀਬਾਲ ਦਾ ਗਰਾਊਂਡ ਬਣਵਾ ਲਓ ਜਿੱਥੇ ਜੀ ਕਰਦਾ ਹੈ,
ਸਟੇਡੀਅਮ ਦੇ ਨਾਲ ਹੀ ਬਣੇਗਾ।
ਠੀਕ ਹੈ ਜੀ।
ਜੀ, ਉੱਥੇ ਬਣਾਦੇ ਪਏ।
ਔਰ ਇੱਕ ਫੁੱਟਬਾਲ ਦਾ ਕਹਿੰਦੇ ਡਾਕਟਰ ਕਹਿੰਦੇ ਗਰਾਊਂਡ ਬਣਾਉਣਾ ਹੈ।
ਬਣਾਉਣਾ ਹੈ, ਬਣਾਉਣਾ ਹੈ।
ਪਹਿਲਾਂ ਤਾਂ ਡਾਕਟਰ ਨੂੰ ਐਕਸਰਸਾਈਜ਼ ਕਰਾਉਣੀ ਉੱਥੇ ਆਪਾਂ
ਤਾਂ ਹੀ ਪੇਟ ਘਟੇਦਾ।
ਓਪਨ ਜਿਮ ਦੇ ਦਿਓ ਜੀ।
ਦੇ ਦੇਣੇ, ਓਪਨ ਜਿਮ ਦੇ ਦੇਣੇ। ਯਾਰ ਤੁਸੀਂ ਪੈਨ ਕਾਪੀ ਦੇਤੀ, ਸਾਰਾ ਕੁਝ ਦੇ ਦੇਗਾ, ਛੱਡੋ ਤੁਹਾਨੂੰ ਘੁਬਾਇਆ ਨਾ ਸਾਰਾ ਮਾਫ। ਕਿਉਂ ਬਈ? ਮੈਨੂੰ ਕੋਈ ਕਹਿੰਦਾ ਬਈ ਅਗਲੀ ਵਾਰੀ ਕੀ ਹੋਊਗਾ, ਮੈਂ ਕਿਹਾ ਜਿਹੜਾ ਮਰਜ਼ੀ ਆ ਜਾਵੇ, ਉਹਨਾਂ ਦੇ ਪਿੰਡ 'ਚ ਸ਼ੁਰੂਆਤ ਕਰਾਂਗੇ ਵੀ ਆਹ ਇਹਨਾਂ ਨੇ ਕੀਤਾ ਸੀ ਤੇ ਆਹ ਆਪਾਂ ਕੀਤਾ ਹੈ, ਅਗਾਂਹ ਲੋਕਾਂ ਦੀ ਮਰਜ਼ੀ ਜਿਵੇਂ ਜੀ ਕਰੇ, ਠੀਕ ਹੈ। ਕਿਉਂ ਬਈ, ਸਹੀ ਹੈ? ਗੱਲ ਤਾਂ ਨਹੀਂ ਕਹਿੰਦੇ ਚ ਕੋਈ। ਇਹ ਆ ਜਾਵੇ ਤਾਂ ਇੱਥੋਂ ਸ਼ੁਰੂ ਕਰਾਂਗੇ, ਨਾਲੇ ਇੱਕ ਇੱਕ ਸਮਾਨ ਗਿਣਾਵਾਂਗੇ। ਜਿਹੜੇ ਪਿੰਡ ਦੇ ਮਗਰੇ ਤੂਤਾ ਲੈ ਕੇ ਇਹਨਾਂ ਦੇ ਮਗਰੇ ਖੜੋਤੇ ਹੋਣਾ, ਵੀ ਇਹਨੂੰ ਪੁੱਛੋ ਇਹਦੇ ਪਿੰਡ 'ਚ ਕਿਹਨੇ ਬਣਾਇਆ। ਉਧਰ ਲਾ ਗਿਆ ਉਹਨਾਂ ਦੇ ਮਗਰ ਮਗਰ, ਤੀਜਾ ਆ ਗਿਆ ਉਹਦੇ ਮਗਰ ਮਗਰ, ਪਰਵਾਹ ਨਾ ਕਰੇ ਜੇ। ਕੋਈ ਪਿੰਡ ਨਹੀਂ ਕਹਿ ਸਕਦਾ ਤੁਹਾਡੇ ਮੁੰਡੇ ਨੂੰ ਵੀ ਸਾਡੇ ਪਿੰਡ 'ਚ ਗੋਲਡੀ ਨੇ ਇੱਕ ਆਹ ਕੰਮ ਨਹੀਂ ਕੀਤਾ।
ਠੀਕ ਹੈ।
ਮੈਨੂੰ ਇੱਕ ਮੁੰਡਾ ਸਵੇਰੇ ਕਹਿੰਦਾ ਬਾਈ ਹਾਲੇ ਤਾਂ ਇਲੈਕਸ਼ਨ ਨੂੰ 2 ਸਾਲ ਪਏ, ਆਪਾਂ ਤਾਂ ਅੱਜੇ ਸ਼ੁਰੂ ਕਰੀ ਫਿਰਦੇ ਆਂ। ਮੈਂ ਕਿਹਾ 10 ਮਾਰਚ 2022 ਨੂੰ ਲੋਕਾਂ ਨੇ ਫਤਵਾ ਦਿੱਤਾ ਸੀ, ਰਾਤ ਨੂੰ ਬਾਹਾਂ ਕਾਲੀਆਂ ਕਰਤੀ ਸੀ ਘੁਬਾਏ ਵਾਲੇ ਨੇ ਇੱਥੇ ਨੱਪ ਨੱਪ ਕੇ। ਸਹੀ
ਕੀ ਗਰੀਸ ਲਾਈ ਫਿਰ?
ਕਰੀਸ ਕਾਹਦੀ? ਮੈਨੂੰ ਯਾਦ ਹੈ ਜਦੋਂ ਆਇਆ ਨਾ ਤਾਂ ਕੋਈ ਗੱਡੀ ਘੇਰ ਲਈ ਇਹਨਾਂ ਨੇ, ਇੱਥੋਂ ਬਾਹਾਂ ਨੱਪ ਨੱਪ ਕੇ ਗਰੀਬ ਦੀਆਂ ਕਾਲੀਆਂ ਕਰਦੇ। ਮੈਂ ਕਿਹਾ ਚੱਲ ਅੱਜ ਮਾਫ ਹੈ, ਕੋਈ ਗੱਲ ਨਹੀਂ। ਐਦੋਂ ਬਾਅਦ ਸ਼ਾਇਦ ਜ਼ਿੰਦਗੀ 'ਚ ਕਿਸੇ ਨੂੰ ਕੁਝ ਮਿਲ ਸਕਦਾ ਹੈ। ਇਹ ਇਤਿਹਾਸ ਤੁਹਾਡੇ ਹੱਥੀਂ ਲਿਖਿਆ ਸੀ, ਤੁਹਾਡੀ ਕਿਸਮਤ 'ਚ ਲਿਖਿਆ ਸੀ, ਜੋ ਤੁਸੀਂ ਐਡਾ ਵੱਡਾ, ਮੈਂ ਤਾਂ ਤੁਹਾਡਾ ਕਦੇ ਅਹਿਸਾਨ ਮੋੜ ਹੀ ਨਹੀਂ ਸਕਦਾ। ਆਪਣੀ ਤਾਂ ਕਰਮ ਭੂਮੀ ਹੈ, ਘਾਟੇ ਵਾਧੇ ਸੌਦੇ ਚੱਲਦੇ ਰਹਿੰਦੇ ਜ਼ਿੰਦਗੀ ਦੇ, ਪਰ ਘੁਬਾਏ ਨੇ ਬਹੁਤ ਕੁਝ ਦਿੱਤਾ ਹੈ ਤੇ ਘੁਬਾਏ ਪਿੰਡ ਨੇ ਬਹੁਤ ਆਸ਼ੀਰਵਾਦ ਵੀ ਦਿੱਤਾ ਹੈ। ਆ ਰਹਿੰਦੀ ਖੰਦੀ ਤੁਸੀਂ ਆਹ ਕੋੜ ਜਿਹੜਾ ਇਹਨਾਂ ਸੇ ਤਾੜੀ ਮਾਰੋ ਦੋਵਾਂ ਵਾਸਤੇ।
ਹਾਂਜੀ ਹਾਂਜੀ, ਬਿਲਕੁਲ।
ਮੈਂ ਕਹਿੰਦਾ ਪਹਿਲੀ ਵਾਰੀ ਵੇਖਿਆ ਹੋਣਾ ਤਰਲੇ ਨਿਕਲਦੇ, ਕਿਉਂ ਬਈ? ਤੇ ਪਹਿਲੀ ਵਾਰੀ ਵੇਖਿਆ ਹੋਣਾ ਐਮਪੀ ਤੇ ਐਮਪੀ ਸਾਹਿਬ ਦੀ ਘਰ ਵਾਲੀ ਬੂਥ ਤੇ ਬਹਿੰਦੀ। ਹਾਏ ਰੱਬਾ, ਬੜਾ ਸਵਾਦ ਆਇਆ ਉਹ ਦਿਨ ਵੇਖਣ ਵਾਲਾ ਸੀ। ਕਪਤਾਨ ਬਾਈ, ਕਿਆ ਸ਼ੂਟਿੰਗ ਸੀ ਉਹ ਦਿਨ ਵੇਖਣ ਵਾਲੀ। ਇਹ ਕਹਿੰਦੇ ਸਾਡੇ ਨਾਲ ਧੱਕਾ ਕਰਦਾ, 5 ਮਿੰਟਾਂ ਬਾਅਦ ਅੰਦਰ, 5 ਮਿੰਟਾਂ ਬਾਅਦ ਘਰ ਵਾਲੀ ਅੰਦਰ। ਮੈਂ ਕਿਹਾ ਮੇਰੀ ਗੱਲ ਸੁਣ ਲਓ, ਕੱਲ੍ਹ ਨੂੰ ਕੰਮ ਵਿਗੜ ਜੇ, ਸਵਾਰੀ ਤੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਫਿਰ ਅਸੀਂ ਬੂਥ ਤੇ ਬਹਿ ਗਏ ਉਰਲੇ ਤੇ। ਮੈਂ ਕਿਹਾ ਨਾ ਮੈਂ ਜਾਂਦਾ, ਉਹ ਪਰਲੇ ਪਾਸੇ ਤੇਰਾ ਬੂਥ ਟੌਰ ਨਾਲ ਉੱਥੇ ਹਰੀ ਪੱਗ ਬੰਨ੍ਹ ਕੇ ਬਹਿ ਜਾ ਤੇ ਅੰਦਰ ਨਹੀਂ ਜਾਣ ਦੇਣਾ। ਕਿਉਂ ਬਈ?
ਹਾਂਜੀ ਹਾਂਜੀ
ਫਿਰ ਮੈਂ ਜੇ ਅਗਲੇ ਪਿੰਡ ਗਿਆ ਮਗਰ ਹੀ ਅੰਦਰ, ਮੈਂ ਕਿਹਾ ਇੰਨੀਆਂ ਵੋਟਾਂ ਨਹੀਂ ਪੈਂਦੀਆਂ, ਚਿੰਤਾ ਨਾ ਕਰ। 275 ਤੇ ਇਹਨੇ ਠੋਕਿਆ, 250 ਤੇ ਉਹ 275 ਤੇ ਇਹਨੇ ਠੋਕਿਆ, 250 ਤੇ ਡਾਕਟਰ ਸਾਹਿਬ ਨੇ ਠੋਕਿਆ। ਉਸ ਤੋਂ ਬਾਅਦ ਠੰਡਾ ਮਿੱਠਾ ਹੀ ਹੋ ਗਿਆ ਕੰਮ, ਛੁੱਟੀ ਹੋ ਗਈ, ਅੱਧੀ ਛੁੱਟੀ ਸਾਰੀ ਹੋ ਗਈ, ਚਲੋ ਜੀ ਘਰੋਂ ਘਰੀ। ਕਿਉਂ ਬਈ ਘੁਬਾਏ ਵਾਲਿਓ, ਤੁਹਾਡੇ ਨਾਲ ਵਾਅਦਾ ਰਹਿ ਗਿਆ, ਤੁਹਾਡਾ ਪਿੰਡ ਆਧੇ ਪਿੰਡ ਤੋਂ ਬਾਅਦ ਸਹੂਲਤਾਂ ਤੁਹਾਡੇ ਪਿੰਡ 'ਚ ਦੇ ਕੇ ਜਾਊਂਗਾ, ਮੇਰਾ ਤੁਹਾਡਾ ਵਾਅਦਾ ਰਹਿ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤਾਂ ਤਕੜੇ ਰਿਹਾ ਜੇ, ਗਰਾਊਂਡ ਗਰਾਊਂਡ ਸਭ ਟੱਚ ਕਰਕੇ ਦੇ ਦੂੰਗਾ। ਬਸ ਥੋੜੇ ਦਿਨਾਂ ਹੁਣ 31 ਮਾਰਚ ਕਰਕੇ ਨਵਾਂ ਬਜਟ ਆ, ਪੁਰਾਣਾ ਬਜਟ ਨਿਕਲ ਜਾਣਾ ਹੈ। 1 ਅਪ੍ਰੈਲ ਤੋਂ 100 ਦਾ 100% ਤੁਹਾਡੇ ਪਿੰਡਾਂ ਵਾਸਤੇ, ਭਾਵੇਂ ਰਾਤੀ 12 ਵਜੇ ਭਾਵੇਂ ਤੜਕੇ 5 ਵਜੇ ਕੰਮ ਚੱਲ ਪੈਂਦਾ ਹੈ, 12 ਵਜੇ ਤੱਕ ਆਪਣੀ ਸਹੂਲਤ ਦੇਣਾ ਮੇਰਾ ਫਰਜ਼ ਬਣਦਾ ਹੈ। ਘਰਦਿਆਂ ਨੂੰ ਕਹਿ ਰੱਖਿਆ ਵੀ 5 ਸਾਲ ਵਾਸਤੇ ਘਰੋਂ ਛੁੱਟੀ ਹੈ, ਉਸ ਤੋਂ ਬਾਅਦ ਵੇਖਾਂਗੇ ਫਿਰ ਕੀ ਹੁੰਦਾ ਹੈ। ਇਹਨੇ ਬਾਪੂ ਦਾ ਮੈਨੂੰ ਪਤਾ ਕੀ ਜੁਗਾੜ ਹੈ, ਤੂੰ ਚਿੰਤਾ ਨਾ ਕਰ।
ਬਾਪੂ ਵੀ ਸ਼ਾਇਦ ਕੋਈ ਗੱਲ ਕਹਿਣਾ ਚਾਹੁੰਦਾ।
ਕਿਉਂ ਬਾਪੂ? ਉਹ ਮੈਂ ਤੇ ਦਾਦਾ ਪੁੱਤ ਅੰਦਰ ਵੜ ਕੇ ਕਰ ਲੈਂਦੇ ਅੱਧੀ ਛੁੱਟੀ ਸਾਰੀ। ਇਹਨੇ ਹੀ ਕਹਿੰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਇਆ ਤੂੰ ਬਹਿ ਜਾ, ਤੇਰਾ ਹੁਣ ਮੈਂ ਕੱਢ ਕੇ ਜਾਣਾ ਅੱਜ ਕੋਲ। ਬਹਿ ਜਾ ਆਰਾਮ ਨਾਲ, ਬਸ ਬਹਿ ਜਾ, ਬਹਿ ਜਾ ਆਰਾਮ। ਤਾਇਆ ਨੇ ਬੜਾ ਦੁੱਧ ਪਿਆ ਮੱਝ ਦਾ। ਕਿਉਂ ਵੀ ਸ਼ੈਲਰ ਤੇ ਰੱਖੀ ਹੁੰਦੀ ਹੈਂ? ਤਾਇਆ ਨੇ ਮੱਝ ਰੱਖੀ ਸੀ ਸ਼ੈਲਰ ਤੇ ਸਾਡੇ, ਤੇ ਤਾਇਆ ਤੜਕੇ ਤੜਕੇ ਵਿਚਾਰਾ ਦੁੱਧ ਕੱਢ ਕੇ ਤੇ ਸ਼ਹਿਰ ਦੇਣ ਜਾਇਆ ਕਰਦਾ ਸੀ, ਬੱਸ ਤੇ ਚੜ੍ਹਦਾ ਸੀ, ਬੱਸ ਤੇ ਆ ਜਾਂਦਾ ਹੁੰਦਾ ਸੀ। ਆਏ ਹਾਏ, ਇੱਕ ਤਾੜੀ ਤਾਂ ਮਾਰ ਦੋ ਯਾਰ ਬਜ਼ੁਰਗ ਬੰਦੇ। ਹੈਂ ਕਿਵੇਂ ਅੱਜ ਹੀ ਕੱਢ ਦੇਣਾ ਕੋਟ ਤੁਹਾਡਾ। ਹੋਰ ਦੱਸੋ। ਇੰਨਾ ਹੀ ਕਹਿੰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹਨਾਂ ਜ਼ਰੂਰ।
ਇਨਕਲਾਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।